ਉੱਤਰ ਪ੍ਰਦੇਸ਼ ਦੇ ਬਰੇਲੀ ਸਥਿਤ ਤ੍ਰਿਸ਼ੂਲ ਏਅਰ ਫੋਰਸ ਸਟੇਸ਼ਨ ਤੇ ਡਿਊਟੀ ਦੌਰਾਨ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਨਵੀਂ ਆਬਾਦੀ ਅਕਾਲਗੜ੍ਹ ਦੇ 25 ਸਾਲਾ ਏਅਰਮੈਨ ਸੁਭਾਸ਼ ਕੁਮਾਰ ਨੇ ਸ਼ੁੱਕਰਵਾਰ ਸਵੇਰੇ 5:30 ਵਜੇ ਆਪਣੀ ਸਰਵਿਸ ਪਿਸਤੌਲ ਨਾਲ ਮੱਥੇ ਤੇ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਸੁਭਾਸ਼ ਆਪਣੀ ਰੇਡੀਓ ਡਿਊਟੀ ਤੇ ਤੈਨਾਤ ਸੀ। ਵੀਰਵਾਰ ਸ਼ਾਮ 7:30 ਵਜੇ ਤੋਂ ਸ਼ੁੱਕਰਵਾਰ ਸਵੇਰੇ 7 ਵਜੇ ਤੱਕ ਉਸ ਦੀ ਡਿਊਟੀ ਸੀ। ਮ੍ਰਿਤਕ ਦੇ ਪਿਤਾ ਕਾਕਾ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਸ਼ੁਭਮ ਦੇ ਸਾਥੀਆਂ ਨੇ ਦੱਸਿਆ ਕਿ ਉਹ ਪੂਰੀ ਰਾਤ ਮੋਬਾਈਲ ਤੇ ਗੱਲ ਕਰਦਾ ਰਿਹਾ ਅਤੇ ਬਹੁਤ ਉਦਾਸ ਨਜ਼ਰ ਆ ਰਿਹਾ ਸੀ। ਪਿਤਾ ਅਨੁਸਾਰ ਸ਼ੁਭਮ ਖੁਦਕੁਸ਼ੀ ਤੋਂ ਅੱਧਾ ਘੰਟਾ ਪਹਿਲਾਂ ਵੀ ਉਹ ਫੋਨ ਤੇ ਸੀ ਅਤੇ ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਸਾਥੀ ਦੌੜੇ ਅਤੇ ਸ਼ੁਭਮ ਖੂਨ ਨਾਲ ਲਥਪਥ ਪਿਆ ਸੀ। ਹਸਪਤਾਲ ਲਿਜਾਂਦੇ ਸਾਰ ਹੀ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ। ਪਿਤਾ ਨੇ ਦੱਸਿਆ ਕਿ ਸ਼ੁਭਮ ਦਾ ਵੱਡਾ ਭਰਾ ਵਿਪਨ ਕੁਮਾਰ, ਜੋ ਖੁਦ ਭਾਰਤੀ ਫੌਜ ਵਿੱਚ ਹੈ ਅਤੇ ਬਰੇਲੀ ਵਿੱਚ ਹੀ ਤੈਨਾਤ ਹੈ, ਵੱਲੋਂ ਇਸ ਪੂਰੀ ਘਟਨਾ ਸੰਬੰਧੀ ਉਹਨਾਂ ਨੂੰ ਬੀਤੀ ਰਾਤ ਦੱਸਿਆ। ਉਹਨਾਂ ਦੱਸਿਆ ਕਿ ਦੋਵੇਂ ਭਰਾਵਾਂ ਨੇ ਵੀਰਵਾਰ ਨੂੰ WhatsApp ਤੇ ਗੱਲ ਕਰ ਚੁੱਕੇ ਸਨ ਅਤੇ ਉਹਨਾਂ ਦਾ ਵੀਕਐਂਡ ਤੇ ਮਿਲਣ ਦਾ ਪਲਾਨ ਸੀ। ਉਹਨਾਂ ਨੇ ਦੱਸਿਆ ਕਿ ਵੱਡੇ ਬੇਟੇ ਨੇ ਦੱਸਿਆ ਕਿ ਸਵੇਰੇ 4 ਵਜੇ ਤੋਂ ਸ਼ੁਭਮ ਨੂੰ ਲਗਾਤਾਰ ਫੋਨ ਆ ਰਹੇ ਸਨ। ਖੁਦਕੁਸ਼ੀ ਤੋਂ ਪਹਿਲਾਂ ਵੀ ਉਹ ਅੱਧੇ ਘੰਟੇ ਤੋਂ ਵੱਧ ਗੱਲ ਕਰਦਾ ਰਿਹਾ ਅਤੇ ਉਸ ਤੋਂ ਬਾਅਦ ਉਸਨੇ ਅਚਾਨਕ ਆਪਣੇ ਸਰਵਿਸ ਰਿਵਾਲਵਰ ਨਾਲ ਖੁਦਕੁਸ਼ੀ ਕਰ ਲਈ। ਪਿਤਾ ਕਾਕਾ ਰਾਮ ਨੇ ਪਰਿਵਾਰ ਵੱਲੋਂ ਸ਼ੁਭਮ ਨੂੰ ਖੁਦਕੁਸ਼ੀ ਲਈ ਉਕਸਾਉਣ ਵਾਲਿਆਂ ਤੇ ਕਾਰਵਾਈ ਦੀ ਮੰਗ ਕੀਤੀ।
ਕਾਕਾ ਰਾਮ।
ਜਿਹੜੇ ਤੁਹਾਡੇ ਬੇਟੇ ਸ਼ੁਭਮ ਦੀ ਡੈਥ ਹੋਈ ਆ, ਉਹ ਕਿਹੜੇ ਹਾਲਾਤਾਂ 'ਚ, ਕੀ ਗੱਲ ਹੋਈ ਸੀ ਜੀ?
ਕੋਈ ਗੱਲ ਕਾ ਨਹੀਂ ਪਤਾ ਹਜੇ।
ਅੱਛਾ ਜੀ।
ਹਾਂਜੀ।
ਡਿਊਟੀ ਤੇ ਸੀ ਜੀ ਉਹ?
On duty.
On duty ਸੀ। ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਕਰੀਬਨ 4:30 5 ਵਜੇ ਕੀ ਦੱਸਦੇ।
ਅੱਜ ਜੀ?
ਨਹੀਂ ਨਹੀਂ, ਕੱਲ ਕੀ।
ਕੱਲ ਦੀ?
ਹਾਂ।
ਤੁਹਾਨੂੰ ਅੱਜ ਸਵੇਰ ਹੀ ਪਤਾ ਲੱਗਿਆ?
ਨਹੀਂ ਨਹੀਂ, ਦੂਸਰਾ ਬੇਟਾ ਮੇਰਾ ਸੀਗਾ।
ਅੱਛਾ ਅੱਛਾ ਜੀ।
ਇਹਦੇ ਕੋਲੇ 10-12 ਕਿਲੋਮੀਟਰ ਆਰਮੀ ਚ।
ਉਹ ਆਰਮੀ ਚ ਨੇ?
ਹਾਂ।
ਉਹਨਾਂ ਦਾ ਨਾਮ ਕੀ ਹੈ?
ਵਿਪਨ ਕੁਮਾਰ।
ਵਿਪਨ ਕੁਮਾਰ। ਉਹਨਾਂ ਨੇ ਤੁਹਾਨੂੰ ਦੱਸਿਆ ਜੀ?
ਹਾਂ, ਉਹਨੂੰ ਫੋਨ ਗਿਆ, ਮਤਲਬ ਫੋਨ 'ਚ ਜਦੋਂ ਨੰਬਰ ਕੱਢੇ ਤੇ ਫਿਰ ਫੋਨ ਕੀਤਾ ਤੇ ਉਹ ਗਿਆ ਤਾਂ ਬਸ।
ਹਾਂਜੀ ਹਾਂਜੀ ਤੇ ਤੁਹਾਨੂੰ ਅੱਜ ਪਤਾ ਲੱਗਿਆ ਸੁਬਾਹ?
ਰਾਤ ਲੈ ਕੇ ਆ ਗਏ ਸੀ ਉਹਨੂੰ।
ਰਾਤ ਲਿਖਿਆ।
ਹੂੰ।
ਸੰਸਕਾਰ ਹੋ ਗਿਆ ਜੀ?
ਸੰਸਕਾਰ ਹੋ ਗਿਆ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਜਾਂ ਕੋਈ ਗੱਲਬਾਤ?
ਉਹ ਫੋਨ ਤੇ ਹੀ ਨਿਕਲੂ ਇਹਦੇ, ਜਿਹੜਾ ਫੋਨ ਉਹਨਾਂ ਨੇ ਸੀਜ਼ ਕਰਿਆ।
ਅੱਛਾ, ਰਿਸੀਵ ਕਰਿਆ ਪਿਆ ਜਿਹੜੀ ਕਿ ਗੋਲੀ ਮਾਰਨ ਤੋਂ ਪਹਿਲਾਂ ਫੋਨ ਉਹਨਾਂ ਨੇ ਰਿਸੀਵ ਕਰਿਆ ਕੋਈ?
ਹਾਂ, ਮਤਲਬ ਫੋਨ ਚੱਲਦਾ ਰਿਹਾ ਜਿਹੜਾ, ਉਸ ਤੋਂ ਪਤਾ ਲੱਗੂਗਾ।
ਅੱਛਾ ਜੀ, ਜਿਹੜੀ ਕਿ ਖੁਦਕੁਸ਼ੀ ਕਰਨ ਤੋਂ ਪਹਿਲਾਂ ਉਹਨਾਂ ਨੇ ਗੋਲੀ ਪਹਿਲਾਂ ਫੋਨ ਸੁਣਿਆ ਜੀ?
ਹਾਂ, ਹਾਂ, ਫੋਨ ਅੱਧਾ ਘੰਟਾ ਫੋਨ ਚੱਲਿਆ।
ਅੱਛਾ ਜੀ, ਉਸ ਤੋਂ ਬਾਅਦ ਫਿਰ ਉਹਨਾਂ ਨੇ
ਉਸ ਕੇ ਫੋਨ ਬੰਦ ਚੱਲਦਾ ਰਿਹਾ, ਉਸਕੇ 1.5 ਮਿੰਟ ਮਗਰ ਇਹ ਕੰਮ ਕੀਤਾ।
ਅੱਛਾ ਅੱਛਾ ਜੀ। ਤੇ
40-45 ਮਿੰਟ ਦੱਸਦੇ ਕਿ ਫੋਨ 'ਤੇ ਗੱਲ ਹੁੰਦੀ ਰਹੀ।
ਠੀਕ ਹੈ ਜੀ।
ਤੇ ਉਹੀ ਡਿਟੇਲ ਨਿਕਲੂ ਤੇ ਉਹਦੇ 'ਚ ਹੀ ਪਤਾ ਲੱਗੂ ਸਾਰਾ।
ਠੀਕ ਹੈ ਜੀ। ਪਰਿਵਾਰ 'ਚ ਹੋਰ ਕੌਣ ਕੌਣ ਨੇ ਤੁਹਾਡੇ?
ਬੇਟੀ ਹੈ ਇੱਕ।
ਠੀਕ ਹੈ ਜੀ।
ਤੇ ਬੜਾ ਬੇਟਾ ਤਾਂ ਆਰਮੀ ਚ ਹੀ ਹੈ।
ਠੀਕ ਹੈ ਜੀ।
ਇੱਕ ਉਹਦਾ ਬੇਟਾ ਹੈ, ਛੋਟਾ ਹੀ ਹੈ, 6 ਕਲਾਸ 'ਚ ਪੜ੍ਹਦਾ ਉਹ।
ਵੱਡੇ ਬੇਟੇ ਦਾ?
ਹਾਂ।
ਤੇ ਤੁਸੀਂ ਹੋ ਤੇ ਬੀਬੀ ਜੀ ਆ?
ਇੱਥੇ ਅਸੀਂ ਹਾਂ ਤਿੰਨ ਜਣੇ ਹੁੰਦੇ।
ਠੀਕ ਹੈ ਜੀ। ਬੇਟੀ?
ਬੇਟੀ ਤੇ ਮੈਂ, ਉਹਦੀ ਮਾਤਾ।